ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨੀਲਾ ਆਪ ਚਲੇ ਜਾ ਰਹੇ ਨੇ ਸੂਰਜ ਪ੍ਰਕਾਸ਼ ਦੀ ਕਥਾ ਹੈ ਸਿਰਫ 1 ਮਿੰਟ ਕੋੜਾ ਰੁਕ ਗਿਆ ਹੈ ਇਸ਼ਾਰਿਆਂ ਨਾਲ ਚੱਲਣ ਵਾਲਾ ਅੱਜ ਲਗਾਮ ਖਿੱਚਣ ਤੇ ਵੀ ਨਹੀਂ ਚੱਲਦਾ ਨਾਲ ਪਿੱਛੇ ਸਿੰਘ ਨੇ ਹੈਰਾਨ ਮਹਾਰਾਜ ਦਾ ਘੋੜਾ ਢੀ ਕਰ ਗਿਆ ਐਸਾ ਤੇ ਕਦੀ ਵੀ ਨਹੀਂ ਹੋਇਆ ਕਦੀ ਇਸ ਘੋੜੇ ਨੂੰ ਮਾਰਿਆ ਨਹੀਂ ਸੀ ਡਾਂਟਿਆ ਨਹੀਂ ਸੀ ਲੋੜ ਵੀ ਨਹੀਂ ਸੀ ਇਸ਼ਾਰੇ ਨਾਲ ਚੱਲਦਾ ਸੀ ਪਰ ਅਜ ਬਾਰ ਬਾਰ ਲਗਾਮ ਖਿਚਣ ਤੇ ਵੀ ਨਹੀਂ ਚੱਲਦਾ ਸਤਿਗੁਰਾਂ ਨੇ ਸੋਚਿਆ ਸ਼ਾਇਦ ਕਿਧਰੇ ਕੋਈ ਪੈੜ ਦੇ ਚ ਲੱਗ ਗਿਆ ਹੋਵੇ ਆਪ ਉਤਰੇ ਤੇ ਉਤਰਦਿਆਂ ਸਾਰ ਆਪ ਨੂੰ ਕੰਬਣੀ ਛੜੀ ਇੱਕਦਮ ਘੋੜੇ ਤੇ ਹੀ ਬੈਠ ਗਏ ਵਾਗਾਂ ਮੋੜ ਲੀਆਂ ਘੋੜਾ ਮੁੜ ਗਿਆ ਘੋੜਾ ਚੱਲ ਵੀ ਪਿਆ ਸਿੰਘ ਪੁੱਛਦੇ ਨੇ ਮਹਾਰਾਜ ਜਾਣਾ ਇਸ ਪਾਸੇ ਸੀ ਮਹਾਰਾਜ ਕਹਿਣ ਲੱਗੇ ਨੀ ਬੱਲਾ ਪਾਸੇ ਜਾਵਾਂਗੇ ਇਸ ਖੇਤ ਚੋਂ ਨਹੀਂ ਲੰਘਣਾ